ਇਹ ਵੀਡੀਓ ਅੱਗੇ ਅੰਧ ਭਗਤਾਂ ਨੂੰ ਜ਼ਰੂਰ ਸ਼ੇਅਰ ਕਰਿਓ। ਇਸ ਵਾਰ ਜਿਹੜੀ ਗਰਮੀ ਪੈਣੀ ਆ ਭਾਰਤ ਦੇ ਵਿੱਚ, ਉਹ ਸਭ ਤੋਂ ਵੱਧ ਪੈਣੀ ਆ, ਅਰਬ ਦੇਸ਼ਾਂ ਨਾਲੋਂ ਵੀ ਵੱਧ, ਅਫਰੀਕਾ ਦੇ ਕੁਝ ਦੇਸ਼ਾਂ ਨਾਲੋਂ ਵੀ ਵੱਧ। ਪਹਿਲੀਆਂ ਜਿਹੜੀਆਂ ਤਿੰਨ ਕੰਟਰੀਆਂ, ਉਹਨਾਂ ਦੇ ਵਿੱਚ ਭਾਰਤ ਤੀਜੇ ਨੰਬਰ ਤੇ ਆ। ਸਭ ਤੋਂ ਵੱਧ ਗਰਮੀ ਪੈਣ ਦੇ ਕਾਰਨ ਹੈਗੇ ਆ ਜੀ ਕੰਸਟਰਕਸ਼ਨ। ਚਲੋ ਕੰਸਟਰਕਸ਼ਨ ਤਾਂ ਹਰ ਇੱਕ ਜਿਹੜੇ ਦੇਸ਼ ਡਿਵੈਲਪ ਹੁੰਦੇ ਆ ਉਹ ਕਰਦੇ ਹੀ ਆ, ਪਰ ਵਜ੍ਹਾ ਕੀ ਆ? ਕੰਸਟਰਕਸ਼ਨ ਦੇ ਨਾਲ ਜਿਹੜੇ ਹਾਈਵੇ ਬਣ ਰਹੇ ਆ, ਰਾਹ ਦੇ ਵਿੱਚ ਜਿਹੜੇ ਦਰਖਤ ਆ ਰਹੇ ਆ, ਉਹਨਾਂ ਨੂੰ ਕੱਟ-ਕੱਟ ਸਿੱਟਿਆ ਜਾ ਰਿਹਾ ਹੈਗਾ। ਜਿੱਥੇ ਜਾਪਾਨ ਵਰਗੇ ਦੇਸ਼ ਉਹਨਾਂ ਨੂੰ ਪੱਟ ਕੇ ਉਹਨਾਂ ਨੂੰ ਦੂਜੀ ਥਾਂ ਤੇ ਲਾਉਂਦੇ ਆ। ਭਾਰਤ ਦੇ ਵਿੱਚ ਜਿਹੜੀ ਹੀਟ ਵੇਵ ਆਈ ਆ, ਹੁਣ ਲੋਕ ਮਰ ਰਹੇ ਆ ਗਰਮੀ ਦੇ ਨਾਲ, ਲੋਕਾਂ ਨੂੰ ਚੱਕਰ ਆ ਰਹੇ ਆ, ਸਿਰ ਦੁਖ ਰਹੇ ਆ ਉਹਨਾਂ ਦੇ, ਹਸਪਤਾਲਾਂ 'ਚ ਜਾ ਰਹੇ ਆ, ਇਹੀ ਕਾਰਨ ਆ। ਔਰ ਇਹ ਹੀਟ ਵੇਵ ਅਗਲੇ ਦੋ ਮਹੀਨਿਆਂ ਦੇ ਵਿੱਚ ਪੂਰੇ ਹਾਈ ਤੇ ਜਾਣੀਆਂ ਹੈ, ਕਿਉਂਕਿ ਜਿਹੜਾ ਆਪਣੀ ਬਿਜਲੀ ਪੈਦਾ ਹੁੰਦੀ ਉਹ ਵੀ ਥਰਮਲ ਦੇ ਨਾਲ, ਉਹਦੀ ਜਿਹੜੀ ਹੀਟ ਅੱਡ, ਏਸੀਆਂ ਦੀ ਹੀਟ ਅੱਡ। ਜਿਹੜੇ ਬਾਹਰ ਕੰਮ ਕਰਦੇ ਆ ਨਾ ਬਾਈ ਕੰਸਟਰਕਸ਼ਨ ਦਾ, ਖੇਤਾਂ ਦੇ ਵਿੱਚ ਜਾਂ ਗੱਡੀਆਂ ਦੇ ਵਿੱਚ, ਉਹਨਾਂ ਨੂੰ ਪਤਾ ਗਰਮੀ ਕਿੰਨੀ ਆ। ਸਮੇਂ ਤੋਂ ਪਹਿਲਾਂ ਜਿਹੜੀ ਗਰਮੀ ਆਈ ਆ, ਲੋਕ ਸਾਰੇ ਹੈਰਾਨ ਆ, ਸਰਚਾਂ ਮਾਰ ਰਹੇ ਗੂਗਲ ਤੇ, ਹਾਂਜੀ ਗਰਮੀ ਟਾਈਮ ਤੋਂ ਪਹਿਲਾਂ ਇੰਨੀ ਕਿਉਂ ਆ, ਤਾਂ ਉਹਦਾ ਇਹ ਜਵਾਬ ਆ। ਇਹ ਰੀਸ ਕਰਦੇ ਆ ਪੱਛਮੀ ਦੇਸ਼ਾਂ ਦੀ, ਜਿੱਥੇ ਠੰਡੇ ਮੌਸਮ ਆ, ਉਹ ਕੱਚ ਦੀਆਂ ਬਿਲਡਿੰਗਾਂ ਬਣਾਉਂਦੇ ਆ, ਉਹਨਾਂ ਨੂੰ ਕੋਈ ਚੱਕਰ ਨਹੀਂ ਗਾ। ਜਿਹੜੇ ਸਿੰਗਾਪੁਰ ਵਰਗੇ ਦੇਸ਼ ਆ, ਜਿਹੜੇ ਬਿਲਡਿੰਗਾਂ ਬਣਾਉਂਦੇ ਆ ਹਰੀਆਂ ਭਰੀਆਂ, ਉਹਨਾਂ ਨੂੰ ਪਤਾ ਇੰਡੀਆ ਨਾਲ ਦਾ ਟੈਂਪਰੇਚਰ ਤੁਹਾਡਾ ਸਿੰਗਾਪੁਰ ਦਾ ਸੇਮ ਟੈਂਪਰੇਚਰ ਆ, ਤੁਸੀਂ ਉਹਨਾਂ ਦੀ ਰੀਸ ਕਰੋ, ਤੁਸੀਂ ਅਮਰੀਕਾ ਦੀ ਰੀਸ ਕਿਉਂ ਕਰਨੀ ਆ? ਇਹ ਬਿਲਡਿੰਗਾਂ ਬਣਾਉਂਦੇ ਆ ਜੀ ਕੱਚ ਦੀਆਂ, ਸੋਹਣੀਆਂ ਲੱਗਣ ਨੂੰ। ਉਹ ਬਿਲਡਿੰਗਾਂ ਬਣਾਉਂਦੇ ਆ, ਹਰ ਜਿਹੜੀਆਂ ਉਹਨਾਂ ਦੀ ਬਿਲਡਿੰਗਾਂ ਦੇ ਵਿੱਚ ਗਾਰਡਨ ਬਣਾਏ ਹੁੰਦੇ ਆ, ਹਰੀਆਂ ਭਰੀਆਂ ਬਿਲਡਿੰਗਾਂ, ਉਹਦੇ ਨਾਲ ਹੀਟ ਘਟਦੀ ਆ। ਉਹ ਆਪਦੇ ਦੇਸ਼ ਦੇ ਨਾਗਰਿਕਾਂ ਦਾ ਖਿਆਲ ਰੱਖਦੇ ਆ। ਔਰ ਰਾਹ ਦੇ ਵਿੱਚ ਜਿਹੜੇ ਹਾਈਵੇ ਬਣ ਰਹੇ ਆ ਪੰਜਾਬ ਦੇ ਵਿੱਚ, ਹਰ ਸਟੇਟ ਦੇ ਵਿੱਚ ਬਣ ਰਹੇ ਆ, ਗਿਆਰਾਂ ਹਜ਼ਾਰ ਲੱਖ ਕਰੋੜ ਦਾ ਫਿਰ ਬਜਟ ਆ, ਉਦੋਂ ਵੀ ਜ਼ਿਆਦਾ ਹਾਈਵੇ ਬਣਨ ਦਾ, ਕੰਸਟਰਕਸ਼ਨ ਦਾ। ਜਿੰਨੇ ਵੀ ਹਾਈਵੇ ਜਿਹੜੀ ਵੀ ਸਟੇਟ ਦੇ ਵਿੱਚ ਬਣ ਰਹੇ ਆ, ਕੱਲੇ ਕੱਲੇ ਥਾਂ ਤੇ ਬਾਈ ਜਾ ਕੇ ਦੇਖ ਲਓ, ਜਿਹੜੇ ਰਾਹ ਦੇ ਵਿੱਚ ਦਰਖਤ ਆਏ ਆ, ਕਰੋੜਾਂ ਅਰਬਾਂ ਦਰਖਤ, ਉਹ ਕਿੱਧਰ ਗਏ? ਉਹ ਪੱਟ ਕੇ ਕਿਸੇ ਨੇ ਨਹੀਂ ਦੂਜੇ ਪਾਸੇ ਲਾਏ, ਵੱਢ ਵੱਢ ਕੇ ਲੈ ਗਏ ਉਹਨਾਂ ਨੂੰ। ਸੁਣ ਕੇ ਹੈਰਾਨ ਹੋ ਜਾਓਗੇ, ਇੱਕ ਕਿਲੋਮੀਟਰ ਦੇ ਵਿੱਚ ਹੀ ਕਿੰਨੇ ਦਰਖਤ ਆਉਂਦੇ ਆ, ਬੁੱਢੇ ਦਰਖਤ, ਵੱਡੇ ਵੱਡੇ ਦਰਖਤ, ਜਿਹੜੇ ਟੈਂਪਰੇਚਰ ਨੂੰ ਠੰਡਾ ਕਰਦੇ ਆ, ਆਕਸੀਜਨ ਦਿੰਦੇ ਆ। ਜਿਹੜੇ ਇੰਨੇ ਦਰਖਤ ਪੱਟੇ ਜਾਣੇ ਆ, ਉਹਨਾਂ ਦੀ ਭਰਪਾਈ ਕਦੋਂ ਹੋਊਗੀ ਮੈਨੂੰ ਤੁਸੀਂ ਦੱਸੋ? ਗਰਮੀ ਤਾਂ ਵਧੀ ਆ ਔਰ ਅਗਲੇ ਦੋ ਸਾਲਾਂ ਤਿੰਨਾਂ ਸਾਲਾਂ ਦੇ ਵਿੱਚ ਹੋਰ ਵਧਣੀ ਆ। ਉਹਨਾਂ ਦੇ ਵਿੱਚ ਸੰਨ ਦੇ ਵਿੱਚ ਬੂਟੇ ਲਾ ਦੇਣਗੇ ਫੁੱਲਾਂ ਵਾਲੇ, ਉਹ ਬੈਂਗਣ ਦੀ ਗਰਮੀ ਰੋਕਣਗੇ।
ਦਰਖਤ ਜਿਹੜੇ ਹੁਣ ਤੁਸੀਂ ਪੱਟ-ਪੱਟ ਕੇ ਲਾ ਨਹੀਂ ਸਕਦੇ ਗੇ ਸਾਈਡਾਂ ਤੇ, ਕਿੱਡਾ ਕੰਮ ਆ, ਕਿੰਨੀਆਂ ਕੁ ਮਸ਼ੀਨਾਂ ਉਹ ਮਹਿੰਗੀਆਂ ਏ, ਇਹਦੇ ਕਰਕੇ ਗਰਮੀ ਵਧੀ ਆ। ਦੂਜਾ ਕਾਰਨ ਭਾਈ ਸਰਕਾਰ ਕੋਲੇ ਕੋਈ ਨੀਤੀਆਂ ਨਹੀਂ ਹੈਗੀਆਂ ਕਲਾਈਮੇਟ ਚੇਂਜ ਵਾਸਤੇ। ਗਰਮੀ ਜਿਹੜੀ ਵੱਧ ਰਹੀ ਆ ਉਹਨੂੰ ਰੋਕਣ ਦੇ ਵਾਸਤੇ ਮੈਨੂੰ ਤੁਸੀਂ ਇੱਕ ਨੀਤੀ ਦੱਸ ਦਿਓ ਜੇ ਕੋਈ ਹੈਗੀ ਆ ਤਾਂ। ਕੋਈ ਹੈਗਾ ਕਿਸੇ ਸਰਕਾਰ ਦਾ ਏਜੰਡਾ ਇਹ ਵੋਟਾਂ ਦੇ ਵਿੱਚ ਕਿ ਅਸੀਂ ਕਲਾਈਮੇਟ ਚੇਂਜ ਜਿਹੜਾ ਭਾਰਤ ਦੇ ਵਿੱਚ ਕਾਰਬਨ ਜ਼ਿਆਦਾ ਹਵਾ ਦੇ ਵਿੱਚ ਹਵਾ ਦੀ ਜਿਹੜੀ ਗੁਣਵੱਤਾ ਜਿਹੜੀ ਮਾੜੀ ਆ, ਜਿਹੜਾ ਹਵਾ ਦਾ ਆਪਣੇ ਡਾਊਨ ਆ, ਉਹਦੇ ਵਾਸਤੇ ਕੀ ਕੀਤਾ ਗਾ ਸਰਕਾਰ ਨੇ? ਏਅਰ ਪੋਲੂਸ਼ਨ ਜਿਹੜਾ ਇੰਨਾ ਜ਼ਿਆਦਾ ਵਧਿਆ ਗਾ ਉਹਦੇ ਵਾਸਤੇ ਕੀ ਕੀਤਾ, ਕੀ ਨੀਤੀਆਂ ਏ? ਕੱਖ ਵੀ ਨਹੀਂ ਹੈ। ਔਰ ਗਰਮੀਆਂ ਦੇ ਵਿੱਚ ਜਿਹੜੀ ਲੋਕਾਂ ਦੀ ਪ੍ਰੋਡਕਟੀਵਿਟੀ ਘਟਦੀ ਆ ਦਸ ਤੋਂ ਪੰਦਰਾਂ ਪਰਸੈਂਟ, ਉਹਦੇ ਨਾਲ ਬਿਲੀਅਨਸ ਦਾ ਨੁਕਸਾਨ ਹੁੰਦਾ ਗਾ ਦੇਸ਼ ਨੂੰ, ਉਹਦੇ ਵੱਲ ਕੋਈ ਨਹੀਂ ਦੇਖਦਾ ਗਾ। ਤੁਸੀਂ ਦੇਖੋ ਬਾਹਰਲੇ ਦੇਸ਼ਾਂ 'ਚੋਂ ਇਹ ਰਿਪੋਰਟਾਂ ਬਣ ਬਣ ਕੇ ਆਉਂਦੀਆਂ ਆਪਣੇ ਦੇਸ਼ ਬਾਰੇ, ਔਰ ਆਪਣੇ ਦੇਸ਼ ਦੇ ਵਿੱਚ ਕਿਸੇ ਨੂੰ ਪਤਾ ਹੀ ਨਹੀਂ ਗਾ। ਇੱਥੇ ਰਾਜਨੀਤੀ ਹੋ ਰਹੀ ਆ ਧਰਮ ਦੀ, ਲਓ ਜੀ ਅਸੀਂ ਆਹ ਕਰਕੇ ਦੇਤਾ, ਅਸੀਂ ਆਹ ਕਰਕੇ ਦੇਤਾ, ਇੰਨੇ ਸੌ ਸਾਲ ਪੁਰਾਣਾ। ਹੁਣ ਉਹ ਤੋਂ ਕੀ ਫਾਇਦਾ ਕਿਸੇ ਨੂੰ, ਦੱਸੋ ਕਿਸੇ ਨੂੰ ਕੀ ਫਾਇਦਾ ਗਾ? ਜੇ ਹਲੇ ਸੜਕਾਂ ਟੁੱਟੀਆਂ ਤੇ ਲੋਕ ਘੁੰਮਦੇ ਆ ਨਾ ਪਝੱਤਰ ਸਾਲ ਤੋਂ ਬਾਅਦ ਵੀ, ਤਾਂ ਇਹ ਲਾਹਨਤ ਵਾਲੀ ਗੱਲ ਆ। ਜੇ ਹਲੇ ਵੀ ਲੋਕ ਲਾਈਨਾਂ ਦੇ ਵਿੱਚ ਲਾ ਕੇ ਰਾਸ਼ਨ ਲੈਂਦੇ ਆ ਨਾ, ਪਝੱਤਰ ਸਾਲ ਹੋ ਗਏ, ਤਾਂ ਇਹ ਲਾਹਨਤ ਵਾਲੀ ਗੱਲ ਆ। ਜੇ ਹਲੇ ਵੀ ਲੋਕਾਂ ਦੇ ਕੋਲ ਘਰ ਨਹੀਂ ਹੈਗੇਗੇ, ਉਹਨਾਂ ਨੂੰ ਬਾਥਰੂਮ ਟੱਟੀਆਂ ਬਣਾ ਕੇ ਸੜਕਾਂ ਤੇ ਦਿੱਤੀਆਂ ਜਾਂਦੀਆਂ, ਉਹਨਾਂ ਕੋਲ ਆਪਦੇ ਪੈਸੇ ਹੈ ਨਹੀਂ, ਤਾਂ ਇਹ ਲਾਹਨਤ ਵਾਲੀ ਗੱਲ ਆ। ਜੇ ਪਝੱਤਰ ਸਾਲਾਂ ਤੱਕ ਹਲੇ ਕਈ ਪਿੰਡਾਂ ਦੇ ਵਿੱਚ ਜਿਹੜੇ ਉੱਧਰ ਅਸਾਮ ਵੱਲ ਬਿਜਲੀ ਨਹੀਂ ਪਹੁੰਚੀ, ਤਾਂ ਇਹ ਲਾਹਨਤ ਵਾਲੀ ਗੱਲ ਆ। ਜੇ ਪਝੱਤਰ ਸਾਲਾਂ ਦੇ ਬਾਅਦ ਵੀ ਕਰੋਨਾ ਦੇ ਟਾਈਮ ਦੇ ਵਿੱਚ ਲਾਸ਼ਾਂ ਲੋਕਾਂ ਦੀਆਂ ਸਿੱਟਣੀਆਂ ਪੈ ਗਈਆਂ, ਤਾਂ ਇਹ ਲਾਹਨਤ ਵਾਲੀ ਗੱਲ ਆ। ਕਿੰਨੀਆਂ ਕੁ ਗੱਲਾਂ ਮੈਂ ਤੁਹਾਨੂੰ ਗਿਣਾਵਾਂ। ਰੋਜ਼ ਟੁੱਟੀਆਂ ਸੜਕਾਂ 'ਤੇ ਤੁਸੀਂ ਜਾਂਦੇ ਆ ਨਾ ਖੱਡਿਆਂ ਦੇ ਵਿੱਚ, ਪਝੱਤਰ ਸਾਲਾਂ ਦੇ ਵਿੱਚ ਇਹ ਸੜਕਾਂ ਨਹੀਂ ਬਣ ਸਕੀਆਂ। ਕੀ ਸਿਸਟਮ ਤਿਆਰ ਹੋਇਆ ਹੈਗਾ? ਕਰਪਸ਼ਨ ਮੁੱਕ ਗਈ। ਵੋਟ ਦੇਣ ਤੋਂ ਪਹਿਲਾਂ ਆਪਦੀ ਸੋਚਿਓ ਕਿਸ ਨੂੰ ਦੇਣ ਜਾ ਰਹੇ ਆ, ਉਹ ਸਾਡੇ ਲਈ ਕੀ ਕਰਨਗੇ, ਉਹਨਾਂ ਦੇ ਕੀ ਏਜੰਡੇ ਆ। ਪਰ ਅਨਪੜ੍ਹ ਲੋਕਾਂ ਨੂੰ ਕੀ ਦਿਖਾਇਆ ਜਾ ਰਿਹਾ? ਹਿੰਦੂ ਖਤਰੇ ਮੇ ਹੈ। ਉਹ ਯਾਰ ਅੱਸੀ ਪਰਸੈਂਟ ਵੀਹ ਪਰਸੈਂਟ ਤੋਂ ਖਤਰੇ 'ਚ ਕਿਵੇਂ ਹੋ ਜੂ ਯਾਰ? ਕਿਹੜੇ ਹਿਸਾਬ ਨਾਲ ਹੋ ਜੂ? ਅੱਸੀ ਲੋਕ ਵੀਹ ਲੋਕਾਂ ਤੋਂ ਖਤਰੇ ਵਿੱਚ ਹੋ ਜਾਣਗੇ, ਜਦ ਕਿ ਪਾਵਰ ਦੇ ਵਿੱਚ ਅੱਸੀ ਪਰਸੈਂਟ ਲੋਕ ਆ, ਉਹਨਾਂ ਤੋਂ ਕੋਈ ਸਰਕਾਰ ਬਣਨੀ ਆ। ਐਡੇ ਯਾਰ ਬੇਵਕੂਫ ਲੋਕ ਇੱਥੇ ਰਹਿੰਦੇ ਆ, ਅਨਪੜ੍ਹ ਲੋਕ, ਇੱਕ ਇੱਕ ਗੈਸ ਸਿਲੰਡਰ ਦੇਣ ਤੇ ਜਿਹੜੇ ਆਪਦੀ ਦ- ਦਿਮਾਗ ਦੀ ਦਸ਼ਾ ਬਦਲ ਲੈਂਦੇ ਆ। ਤੁਹਾਡੇ ਲਈ ਕੀ ਹੋਇਆਗਾ? ਮਜ਼ਦੂਰਾਂ ਨੂੰ ਸਭ ਤੋਂ ਵੱਧ ਕੁਚਲਿਆ ਜਾਂਦਾ ਗਾ, ਉਹਨਾਂ ਦੀ ਆਮਦਨ ਦੇ ਵਿੱਚ ਕੀ ਵਾਧਾ ਹੋਇਆਗਾ? ਬਾਰਾਂ ਬਾਰਾਂ ਘੰਟੇ ਜਿਹੜੀਆਂ ਕੰਪਨੀਆਂ, ਜਿਹੜੀਆਂ ਫੈਕਟਰੀਆਂ ਉਹ ਕੰਮ ਲੈਂਦੀਆਂ, ਔਰ ਲੇਬਰ ਵਾਲਿਆਂ ਦੀ ਕੋਈ ਹਿੰਮਤ ਨਹੀਂ ਹੁੰਦੀ ਕਹਿ ਦੇ ਵੀ ਅੱਠ ਘੰਟੇ ਦਾ ਕਾਨੂੰਨ ਆ, ਜਿਹੜੀਆਂ ਈ ਪੀ ਐਫ ਵਗੈਰਾ ਦਿੰਦੀਆਂ ਏ। ਇਹ ਹਾਲਾਤ ਆ। ਜੇ ਪਝੱਤਰ ਸਾਲਾਂ ਬਾਅਦ ਵੀ ਆਹ ਕੁਛ ਆ ਦੇਸ਼ ਦੇ ਵਿੱਚ, ਤਾਂ ਤੁਸੀਂ ਵੋਟ ਆਪਦੀ ਬਾਈ ਸੋਚ ਕੇ ਦਿਓ, ਤੁਸੀਂ ਕਿਹਨੂੰ ਵੋਟ ਦੇਣ ਜਾ ਰਹੇ ਆ, ਉਹਨਾਂ ਦੇ ਕੀ ਏਜੰਡੇ ਆ। ਜਿਹੜੇ ਆਪਣੇ ਆਲੇ ਦੁਆਲੇ ਦੇਸ਼ ਨਹੀਂ ਹੈਗੇ ਏਸ਼ੀਆ ਦੇ, ਮਲੇਸ਼ੀਆ ਲਾ ਲਓ, ਸਿੰਗਾਪੁਰ ਲਾ ਲਓ, ਲਓ ਇੱਧਰਲੀ ਸਾਈਡ ਲਾ ਲਓ, ਇਹ ਸਾਰੇ ਦੇਸ਼ ਆਪਣੇ ਨਾਲੋਂ ਅੱਗੇ ਕਿਵੇਂ ਨਿਕਲ ਗਏ, ਕਿਉਂ ਪਿੱਛੇ ਰਹਿ ਗਏ? ਉਹਨਾਂ ਨੇ ਇਹੋ ਜਿਹਾ ਕੀ ਕਰ ਲਿਆ? ਜੇ ਤੁਸੀਂ ਇੱਥੇ ਰਹਿਣਾ ਚਾਹੁੰਦੇ ਆ ਮਰਦੇ ਦਮ ਤੱਕ, ਤਾਂ ਤੁਸੀਂ ਕਿਹੜੀ ਹਵਾ 'ਚ ਸਾਹ ਲੈਣਾ ਗਾ? ਕੀ ਤੁਹਾਨੂੰ ਸਹੂਲਤਾਂ ਮਿਲਣੀਆਂ ਏ? ਕੀ ਤੁਹਾਡੇ ਬੱਚਿਆਂ ਨੂੰ ਸਹੂਲਤਾਂ ਮਿਲਣੀਆਂ ਏ? ਕੀ ਉਹਨਾਂ ਦਾ ਫਿਊਚਰ ਹੋਊਗਾ? ਇਹ ਚੀਜ਼ ਨੂੰ ਸੋਚ ਕੇ ਪਾਇਓ ਕਿ ਆਉਣ ਵਾਲੇ ਪੰਜਾਹ ਸਾਲਾਂ ਦੇ ਲਈ ਸਾਨੂੰ ਕੀ ਮਿਲਣਾ ਗਾ। ਜੇ ਜਿਹੜਾ ਕੁਛ ਚੱਲਦਾ ਇਹੀ ਕੁਛ ਮਿਲਣਾ ਨਾ, ਤਾਂ ਆਪਦਾ ਬਈ ਸਾਰਾ ਕੁਛ ਪੈਕ ਕਰਕੇ ਕਿਤੇ ਹੋਰ ਨਿਕਲ ਜਾਓ, ਉੱਥੇ ਚੰਗੇ ਰਹੋਗੇ। ਇੰਨੀ ਕੁ ਵੀਡੀਓ ਸੀਗੀ ਬਾਈ ਇਸੇ ਚੀਜ਼ 'ਤੇ। ਗਰਮੀ ਤੋਂ ਬਚਣ ਲਈ ਭਰਾਵੋ, ਜਿਹੜੇ ਗਰਮੀ ਨਹੀਂ ਝੱਲ ਸਕਦੇ ਬਾਹਲੀ, ਆਪਦਾ ਸਿਰ 'ਤੇ ਕੁਛ ਬੰਨ੍ਹ ਕੇ ਰੱਖਿਓ, ਪਾਣੀ ਕੋਲੇ ਰੱਖਿਓ ਠੰਡਾ। ਆਉਣ ਵਾਲੇ ਦੋ ਮਹੀਨਿਆਂ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਵਧਣੀ ਆ, ਅੰਤਾਂ ਦੀ ਗਰਮੀ ਪੈਣੀ ਆ। ਇਕੱਲੇ ਕਦੇ ਵੀ ਜਿਹੜੇ ਗਰਮੀ ਨਹੀਂ ਝੱਲ ਸਕਦੇ, ਕੋਈ ਇਹੋ ਜਿਹਾ ਕੰਮ ਕਰਨ ਖੇਤ ਨਾ ਉੱਠ ਜਿਓ ਜਿੱਥੇ ਉੱਥੇ ਖੇਤ ਦੇ ਵਿੱਚ ਪਾਣੀ ਨਾ ਹੋਵੇ, ਤੁਹਾਡੇ ਪੀਣ ਨੂੰ ਪਾਣੀ ਨਾ ਹੋਵੇ, ਤੇ ਤੁਸੀਂ ਕੋਈ ਕੰਮ ਕਰਨ ਲੱਗ ਜਾਓ ਅਤੇ ਬਾਅਦ ਦੇ ਵਿੱਚ ਮੂੰਹ ਸੁੱਕ ਜੇ, ਸੰਘ ਸੁੱਕ ਜੇ, ਬੰਦੇ ਨੂੰ ਚੱਕਰ ਆ ਕੇ ਦੌਰਾ ਪੈ ਕੇ ਉੱਥੇ ਡਿੱਗ ਪਏ। ਇਹੋ ਜਿਹੀ ਲਾਪਰਵਾਹੀ ਨਾ ਕਰਿਓ ਕਦੇ ਵੀ। ਬਹੁਤ ਗਰਮੀ ਪੈਣੀ ਹੈ ਇਸ ਵਾਰੀ। ਸ਼ੇਅਰ ਕਰ ਦਿਓ ਸਾਰੇ ਵੀਰਾਂ ਦੇ ਨਾਲ। ਆਪਾਂ ਮਿਲਦੇ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਸੀ Punjabi status guru.